ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੇ ਮੁਲਤਾਨ ਦੇ ਦੌਰੇ ਬਾਰੇ। ਕਸੂਰ ਦੀ ਫਤਿਹ ਤੋਂ ਵਿਹਲੇ ਹੋ ਕੇ ਮਹਾਰਾਜ ਨੇ ਜੋ ਪਹਿਲਾ ਕੰਮ ਕੀਤਾ, ਉਹ ਨਵਾਬ ਮੁਜ਼ੱਫਰ ਖਾਨ ਮੁਲਤਾਨੀ ਨੂੰ ਉਸ ਦੇ ਅਯੋਗ ਵਰਤਾਓ ਬਦਲੇ ਦੰਡ ਦੇਣਾ ਸੀ। ਇੱਥੇ 15 ਦਿਨ ਰਹਿ ਕੇ ਨਵੀਆਂ ਤਿਆਰੀਆਂ ਕੀਤੀਆਂ ਤੇ ਸੱਜਰ ਸ਼ਾਹ ਫੌਜ ਨਾਲ ਲੈ ਕੇ 15 ਮਾਰਚ ਸੰਨ 1807 ਨੂੰ ਮੁਲਤਾਨ ਵੱਲ ਕੂਚ ਕੀਤਾ ਗਿਆ ਤੇ ਸ਼ਹਿਰ ਦੇ ਲਾਗੇ ਜਾ ਕੇ ਡੇਰੇ ਲਾ ਲਏ। ਤੇ ਇੱਥੋਂ ਫਤਿਹ ਸਿੰਘ ਕਾਲੀਆ ਨੂੰ ਵਿਚੋਲਾ ਥੱਪ ਕੇ ਨਵਾਬ ਵੱਲ ਭੇਜਿਆ ਕਿ ਨਵਾਬ ਨੂੰ ਦੱਸੇ, ਉਸਨੇ ਅਹਿਮਦਨਾਮਾ ਲਿਖ ਕੇ ਦਿੱਤਾ ਸੀ ਕਿ ਅੱਗੇ ਤੋਂ ਸਿੱਖ ਰਾਜ ਦਾ ਸ਼ੁਭਚਿੰਤਕ ਰਹੇਗਾ, ਪਰ ਕੁਝ ਉਸਨੇ ਉੱਪਰ ਥੱਲੇ ਅਯੋਗ ਕੰਮ ਕੀਤੇ ਨੇ। ਇੱਕ ਤਾਂ ਸਾਡੇ ਵੈਰੀ ਅਹਿਮਦ ਖਾਨ ਸਿਆਲ ਨੂੰ ਆਪਣੇ ਕੋਲ ਪਨਾਹ ਦਿੱਤੀ ਤੇ ਦੂਜਾ ਕੁਤਬੁਦੀਨ ਕਸੂਰੀਏ ਨਾਲ ਮਿਲ ਕੇ ਸਿੱਖ ਰਾਜ ਦੇ ਵਿਰੁੱਧ ਗੋਂਦਾ ਗੁੰਦਦਾ ਰਿਹਾ। ਇੰਨੇ ਵੱਡੇ ਅਪਰਾਧਾਂ ਦੇ ਬਦਲੇ ਇੱਕ ਭਾਰੀ ਦੰਡ ਦਾਖਲ ਕਰੇ, ਨਹੀਂ ਤਾਂ ਉਸ ਨੂੰ ਮੁਲਤਾਨ ਦੀ ਹਕੂਮਤ ਤੋਂ ਹਟਾ ਦਿੱਤਾ ਜਾਏਗਾ। ਤੇ ਮਿੱਤਰਤਾ ਦਾ ਅਹਿਮਦਨਾਮਾ ਖੁਦ ਉਹਨੇ ਤੋੜਿਆ। ਤੇ ਮੁਜ਼ੱਫਰ ਖਾਨ ਮਹਾਰਾਜ ਦੇ ਬਚਨ ਸੁਣ ਕੇ, ਫਤਿਹ ਸਿੰਘ ਕਾਲੀਆ ਦੇ ਮੂੰਹੋਂ ਜਦੋਂ ਬਚਨ ਸੁਣੇ, ਆਪਣੀ ਕਰਤੂਤ ਤੇ ਬੜਾ ਬੇਇੱਜ਼ਤ ਹੋਇਆ ਤੇ ਅੱਗੋਂ ਬੇਨਤੀ, ਬੜੇ ਨਿਮਰਤਾ ਨਾਲ ਬੇਨਤੀ ਲੱਗਾ ਕਰਨ ਕਿ ਮੇਰਾ ਪਿਛਲਾ ਅਪਰਾਧ ਮਾਫ ਕੀਤਾ ਜਾਏ ਤੇ ਅੱਗੋਂ ਜੋ ਦੰਡ ਮਹਾਰਾਜ ਯੋਗ ਸਮਝਣ ਮੈਂ ਭਰਨ ਲਈ ਤਿਆਰ ਹਾਂ। ਤੇ ਮਹਾਰਾਜ ਨੇ ਤੇ ਮੈਨੂੰ ਇਲਾਕੇ ਤੋਂ ਨਾ ਕੱਢਿਆ ਜਾਵੇ। ਤੇ ਮਹਾਰਾਜ ਨੇ ਉਸ ਦੀਆਂ ਇੰਨੀਆਂ ਬੇਨਤੀਆਂ ਸੁਣ ਕੇ ਉਸ ਨੂੰ ਖਿਮਾ ਕਰ ਦਿੱਤਾ ਤੇ ਕੇਵਲ 7700 ਰੁਪਏ ਉਸ ਨੂੰ ਚੱਟੀ ਦੇ ਵਜੋਂ ਲਏ ਗਏ। ਤੇ ਇੱਥੋਂ ਮਹਾਰਾਜ ਬਲਾਵਲਪੁਰ ਦੇ ਇਲਾਕੇ ਵੱਲ ਕੂਚ ਕੀਤਾ ਤੇ ਨਵਾਬ ਬਲਾਵਲਪੁਰ ਨੂੰ ਜਦੋਂ ਮਹਾਰਾਜ ਦੇ ਆਉਣ ਦੀ ਖਬਰ ਪਤਾ ਲੱਗੀ, ਤੁਰੰਤ ਆਪਣਾ ਵਕੀਲ ਮਹਾਰਾਜ ਦੀ ਸੇਵਾ ਦੇ ਵਿੱਚ ਭੇਜਿਆ ਤੇ ਉਹਨੇ ਕਿਹਾ ਕਿ ਜੋ ਸੇਵਾ ਤੁਸੀਂ ਲਾਓਗੇ ਮੈਂ ਖੁਸ਼ੀ-ਖੁਸ਼ੀ, ਜੋ ਦੰਡ ਲਾਓਗੇ ਮੈਂ ਭਰਨ ਲਈ ਤਿਆਰ ਹਾਂ। ਤੇ ਮਹਾਰਾਜ ਨਿਰੇ ਪੁਰੇ ਲੜਾਈਆਂ ਦੇ ਭੁੱਖੇ ਨਹੀਂ ਸਨ। ਜੋ ਉਹਨਾਂ ਦੇ ਕੋਲ ਝੁਕ ਕੇ ਨਿਮਰਤਾ ਦੇ ਨਾਲ ਆਉਂਦਾ, ਉਹ ਉਸ ਨੂੰ ਬਖਸ਼ ਦਿੰਦੇ ਸਨ। ਤੇ ਨਵਾਬ ਬਹਾਵਲਪੁਰ ਦਾ ਇਹ ਵਰਤਾਓ ਵੇਖ ਕੇ ਮਹਾਰਾਜ ਨੇ ਫਕੀਰ ਜ਼ਹੀਰੁੱਦੀਨ ਦੇ ਹੱਥੀਂ ਬਹੁਮੁੱਲੀ ਖਿਲਤ ਭਿਜਵਾਈ। ਤੇ ਨਵਾਬ ਫਕੀਰ ਦੇ ਸਵਾਗਤ ਦੇ ਲਈ ਆਇਆ ਤੇ ਉਹਨੇ ਬਹੁਮੁੱਲੀ ਖਿਲਤ ਇੱਕ ਵੱਡੇ ਦਰਬਾਰ ਵਿੱਚ ਪਹਿਨ ਕੇ ਬਹੁਤ ਪ੍ਰਸੰਨ ਹੋਇਆ। ਤੇ ਮਹਾਰਾਜ ਬਹਾਵਲਪੁਰ ਦੇ ਇਲਾਕੇ ਦੇ ਵਿੱਚ ਕੁਝ ਦਿਨ ਸ਼ਿਕਾਰ ਖੇਡ ਕੇ ਵਾਪਸ ਲਾਹੌਰ ਪਰਤ ਗਏ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਕਿੱਦਾਂ ਦੀ ਲੱਗੀ, ਜਰੂਰ ਸਾਰੇ ਜਾਣੇ ਕਮੈਂਟ ਕਰਿਓ। ਆਪਣਾ ਚੈਨਲ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।